ਗੋਪੀ ਦਾ ਜਿਹੜਾ ਸਟਾਈਲ ਹੈਗਾ, ਇੱਕ ਉਹ ਸਟਾਈਲ ਬੜਾ ਖਤਰਨਾਕ ਹੁੰਦਾ, ਮੇਰੇ ਨਾਲ ਜਵਾਕ ਤਾਂ ਵੈਸੇ ਹੀ ਡਰ ਜਾਂਦੇ।
ਆਰਟਿਸਟ ਦਾ ਤੇਜ਼ ਉਦੋਂ ਪਤਾ ਲੱਗਦਾ, ਕੋਈ ਵੀ ਬੱਚਾ ਆਰਟਿਸਟ ਦੇ ਹੱਥ 'ਚ ਫੜਾਓ, ਜੇ ਬੱਚਾ ਰੋ ਪਿਆ ਸਮਝ ਲਓ ਆਰਟਿਸਟ 'ਚ ਤੇਜ਼ ਹੈ ਨਹੀਂਗਾ। ਐਕਟੀਵਿਟੀ ਪੋਜ਼ਿਟਿਵਿਟੀ ਹੈ ਨਾ। ਹੁਣ ਇੱਕ ਚੁੰਮਕ ਦੂਈ ਚੁੰਮਕ ਨੂੰ ਖਿੱਚ ਵੀ ਲੈਂਦੀ ਹੈ, ਇੱਕ ਚੁੰਮਕ ਉਹਦੀ ਸਾਈਡ ਪਲਟੀ ਕਰ ਦੋ, ਉਹ ਧੱਕ ਵੀ ਦਿੰਦੀ ਹੈ।
ਮਤਲਬ ਤੁਹਾਡੇ ਵਿੱਚ ਆਕਰਸ਼ਣ ਹੈਗਾ, ਜਿਹੜਾ ਆਕਰਸ਼ਣ ਅਸੀਂ ਗੱਲ ਕਰੀਏ ਜਵਾਨੀ, ਤੁਸੀਂ ਕਹਿੰਦੇ ਲੜਾਈਆਂ ਝਗੜੇ ਕੀਤੇ, ਉਸ ਸਮੇਂ ਉਹ ਸੀ, ਤੇ ਹੁਣ ਕਿਹੜਾ ਆਕਰਸ਼ਣ ਹੈਗਾ? ਗੋਪੀ ਪਹਿਲੀ ਵਾਰ ਇਹ ਚੀਜ਼ ਨੂੰ ਵਾਇਰਲ ਹੋਇਆ। ਗੋਪੀ ਦਾ ਜਿਹੜਾ ਸਟਾਈਲ ਹੈਗਾ, ਇੱਕ ਉਹ ਸਟਾਈਲ ਬੜਾ ਖਤਰਨਾਕ ਹੁੰਦਾ, ਮੇਰੇ ਨਾਲ ਜਵਾਕ ਤਾਂ ਵੈਸੇ ਹੀ ਡਰ ਜਾਂਦੇ ਹੋਣੇ ਨੇ ਗੋਪੀ ਦੇ ਉਸ ਸਮੇਂ, ਜਿਹੜਾ ਭੇਸ ਹੁੰਦਾ ਸੀ।
ਬਿਲਕੁਲ ਬਿਲਕੁਲ ਬਿਲਕੁਲ। ਆਰਟਿਸਟ ਦਾ ਤੇਜ਼ ਉਦੋਂ ਪਤਾ ਲੱਗਦਾ, ਕੋਈ ਵੀ ਬੱਚਾ ਆਰਟਿਸਟ ਦੇ ਹੱਥ 'ਚ ਫੜਾਓ, ਜੇ ਬੱਚਾ ਰੋ ਪਿਆ ਸਮਝ ਲਓ ਆਰਟਿਸਟ 'ਚ ਤੇਜ਼ ਹੈ ਨਹੀਂਗਾ। ਸਮਝੇ? ਆਰਟਿਸਟ ਉਹ ਹੁੰਦਾ ਜਿਹਦੇ ਹੱਥ ਦੇ ਵਿੱਚ ਕਿਸੇ ਦਾ ਵੀ ਬੱਚਾ ਫੜਾਇਆ, ਹੱਥ 'ਚ ਬੱਚਾ ਫੜਿਆ ਰੋਵੇ ਨਾ। ਹਾਂ, ਕਿਸੇ ਦੇ ਬੱਚਾ ਜੰਮਦਾ ਬੱਚਾ ਚਾਹੇ ਲਾ ਲਓ, 4-5 ਮਹੀਨਿਆਂ ਦਾ ਲਾ ਲਓ, ਜੇ ਤੁਸੀਂ ਉਹਨੂੰ ਚੁੱਕਿਆ, ਜੇ ਤੁਹਾਡੇ ਹੱਥ ਦੇ ਵਿੱਚ ਰੋ ਪਿਆ ਬੱਚਾ, ਸਮਝ ਲਓ ਵੀ ਆਰਟਿਸਟ ਤੇਜ਼ ਹੈ ਨਹੀਂ, ਝੂਠਾ ਆਰਟਿਸਟ। ਕੋਈ ਵੀ, ਮੇਰਾ ਮੰਨਣਾ ਹੈ।
ਨਹੀਂ, ਉਸ ਚੀਜ਼ ਨੂੰ ਤੁਸੀਂ ਕੀ ਮੰਨਦੇ ਹੋ ਫਿਰ? ਤੁਸੀਂ ਇੱਕ ਮੰਨਦੇ ਹੋ ਵੀ ਸਾਡੇ 'ਚ ਸੱਚੀ ਸ਼ਕਤੀ ਪੈਦਾ ਹੈਗੀ
ਮੈਂ ਨਹੀਂ, ਉਹ ਨਹੀਂ, ਮਤਲਬ ਕਿ ਤੇਜ਼ ਹੁੰਦਾ ਇੱਕ ਬੰਦੇ ਦਾ, ਜਿੱਦਾਂ ਨੈਗੇਟਿਵਿਟੀ ਪੋਜ਼ਿਟਿਵਿਟੀ ਹੈ ਨਾ। ਹੁਣ ਇੱਕ ਚੁੰਮਕ ਦੂਈ ਚੁੰਮਕ ਨੂੰ ਖਿੱਚ ਵੀ ਲੈਂਦੀ ਹੈ, ਇੱਕ ਚੁੰਮਕ ਉਹਦੀ ਸਾਈਡ ਪਲਟੀ ਕਰ ਦੋ, ਉਹ ਧੱਕ ਵੀ ਦਿੰਦੀ ਹੈ।
ਮਤਲਬ ਤੁਹਾਡੇ ਵਿੱਚ ਆਕਰਸ਼ਣ ਹੈਗਾ, ਜਿਹੜਾ ਆਕਰਸ਼ਣ ਅਸੀਂ ਗੱਲ ਕਰੀਏ ਜਵਾਨੀ, ਤੁਸੀਂ ਕਹਿੰਦੇ ਲੜਾਈਆਂ ਝਗੜੇ ਕੀਤੇ, ਉਸ ਸਮੇਂ ਉਹ ਸੀ, ਤੇ ਹੁਣ ਕਿਹੜਾ ਆਕਰਸ਼ਣ ਹੈਗਾ ਤੁਹਾਡੇ 'ਚ?
ਨਹੀਂ ਨਹੀਂ, ਬਿਲਕੁਲ। ਉਹ ਦੇਖੋ, ਲੜਾਈਆਂ ਝਗੜੇ ਉਮਰ ਹੁੰਦੀ ਹੈ, ਚਲੋ ਇਹ ਉਮਰ ਹੁੰਦੀ ਹੈ, ਲੰਘ ਜਾਂਦੇ। ਇਦਾਂ ਦੀਆਂ ਚੀਜ਼ਾਂ ਹੁਣ ਵੀ ਸਾਡੇ ਨਾਲ ਜੁੜਦੀਆਂ ਰਹਿੰਦੀਆਂ। ਮੈਂ 2-3 ਮਹੀਨੇ 'ਚ ਥਾਣੇ ਥੂਣੇ ਦੀ ਕਿਸੇ ਨਾ ਕਿਸੇ ਦੀ ਮੇਰੀ ਗੇੜੀ ਵੱਜਦੀ ਰਹਿੰਦੀ, ਕੋਈ ਦਿੱਕਤ ਨਹੀਂ ਹੋਣਾ। ਇਦਾਂ ਦੀਆਂ ਚੀਜ਼ਾਂ ਇਹ ਕੋਈ ਵੱਡੀ ਗੱਲ ਨਹੀਂ ਉਹ ਇਹ ਹੁੰਦੀਆਂ ਰਹਿੰਦੀਆਂ ਆ। ਮਸਲਾ ਇਹ ਆ ਕਿ ਤੁਸੀਂ ਜਿੱਥੇ ਜਾਓ ਹਨਾ, ਤੁਹਾਨੂੰ ਚਾਰ ਬੰਦੇ ਤੁਹਾਡੇ ਕਰਕੇ ਆਉਣ ਹਨਾ। ਤੇ ਕਈ ਆਰਟਿਸਟ ਡਿਪਰੈਸ਼ਨ ਦੇ ਸ਼ਿਕਾਰ ਹੋ ਜਾਂਦੇ ਆ। ਉਹ ਕਿਉਂ ਹੁੰਦੇ ਆ? ਲੋਕਾਂ ਦੀ ਥਿੰਕਿੰਗ ਚੇਂਜ ਹੁੰਦੀ ਆ। ਉਹ ਬੰਦਾ ਪਹਿਲਾਂ ਆਪਣੇ ਸਮੇਂ 'ਚ ਜਦੋਂ ਉਹਦਾ ਗੋਲਡਨ ਸਮਾਂ ਸੀ, ਉਹ ਗੱਡੀ ਦੇ ਵਿੱਚੋਂ ਉੱਠਦਾ, 15 ਬੰਦੇ ਨੱਠੇ ਆਉਂਦੇ ਆ। ਇੱਕ ਟਾਈਮ ਫੇਰ ਉਹ ਵੀ ਆਉਂਦਾ ਜਦੋਂ ਉਹ ਗੱਡੀ 'ਚੋਂ ਉਤਰਦਾ ਤਾਂ ਕੋਈ ਨਹੀਂ ਆਉਂਦਾ। ਉਹ ਡਿਪਰੈਸ਼ਨ 'ਚ ਉਹ ਆਰਟਿਸਟ ਵੀ, ਮੈਂ ਬਥੇਰੇ ਇੱਥੇ ਨਾਂ ਨਹੀਂ ਲੈਣਾ, ਇਸ ਵੇਲੇ ਇਦਾਂ ਵੀ ਆ ਹਨਾ। ਤੇ ਆਰਟਿਸਟ ਦਾ ਹਰੇਕ ਦਾ ਆਪਣਾ ਗੋਲਡਨ।
ਤੁਸੀਂ ਡਿਪਰੈਸ਼ਨ 'ਚ ਹੈਗੇ ਹੋ ਇਸ ਸਮੇਂ?
ਨਹੀਂ, ਡਿਪਰੈਸ਼ਨ ਬਾਈ ਸਾਨੂੰ ਹੋ ਜਾਂਦਾ ਕਈ ਵਾਰੀ, ਚਲੋ ਗਾਣਿਆਂ ਗੁਣਿਆਂ ਦਾ ਜਾਂ ਇਦਾਂ ਦੇ ਕੰਟੈਂਟ।
ਜਦੋਂ ਗਾਣੇ ਨਹੀਂ ਚੱਲਦੇ ਡਿਪਰੈਸ਼ਨ ਹੁੰਦਾ?
ਹਾਂ ਕਿਤੇ ਹਾਂ, ਪਰ ਹੁਣ ਸਿੱਖ ਲਿਆ ਆ।
ਜਿਹੜੇ ਤੁਸੀਂ ਹੁਣ ਗਾਣੇ ਗਾ ਰਹੇ, ਤੁਸੀਂ ਇੱਕ ਲਾਈਫ ਚੇਂਜ ਕਰ ਦਿੱਤਾ। ਪਹਿਲਾਂ ਤੁਸੀਂ ਨੰਗੇਜ ਪੂਣਾ ਕੀ ਕੁਛ, ਤੁਸੀਂ ਬਹੁਤ ਅਸੀਂ ਕਹਿ ਸਕਦੇ ਹਾਂ ਜਿਹੜਾ ਲੋਕੀ ਪਸੰਦ ਨਹੀਂ ਕਰਦੇ, ਹੁਣ ਤੁਸੀਂ sher e punjab ਇਹਨਾਂ ਪਾਸੇ ਆ ਗਏ, ਕਿਵੇਂ ਗੋਪੀ ਨੇ ਖਿੱਚ ਲਿਆ ਚੀਜ਼ਾਂ?
ਨਹੀਂ ਬਾਈ, ਇਦਾਂ ਆ ਵੀ ਹਰੇਕ ਚੀਜ਼ ਨੂੰ ਕਰਕੇ ਹੀ ਪਤਾ ਲੱਗਦਾ ਹਨਾ। ਜਦੋਂ ਮੈਂ ਸਟਾਰਟਿੰਗ ਦੇ ਵਿੱਚ ਆਇਆ, ਲਾਂਚ ਹੋਇਆ, ਪਹਿਲਾਂ ਤਾਂ ਮੈਂ ਕਿਸੇ ਦੀ ਅਧੀਨ ਸੀਗਾ, ਮੈਂ ਖੁੱਲਾ ਹੀ ਨਹੀਂ ਸੀਗਾ ਹਨਾ। ਜਿੱਦਾਂ ਸੰਗਲ 'ਚ ਸੀਗੇ ਆਪਾਂ, ਸੈਨ ਸੀਗੇ, ਤੇ ਮੇਰੇ ਕੋਲ ਆਪਣੀ ਮਰਜ਼ੀ ਹੋਈ ਨਹੀਂ, ਜੋ ਮੈਂ ਚਾਹੁੰਦਾ ਸੀਗਾ ਗਾਉਣਾ ਮੇਰੇ ਤੋਂ ਨਹੀਂ ਗਾ ਹੋਇਆ। ਜਦੋਂ ਮੈਂ ਆਜ਼ਾਦ ਹੋਇਆ ਤੇ ਆਉਂਦੇ ਹੀ ਸਾਲ ਹੀ ਹੈ ਨਾ।